ਨਮਸਕਾਰ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Arth TV Punjab. ਕਾਰ ਸਵਾਰ ਚੋਰਾਂ ਨੇ ਕੀਤੀ 5 ਲੱਖ ਦੀ ਚੋਰੀ ਤੇ ਹੋ ਗਏ ਫਰਾਰ। ਪੁਲਿਸ ਨੇ ਕੀਤਾ ਮਾਮਲਾ ਦਰਜ। ਕੱਲ ਦੁਪਹਿਰ ਸੁੰਦਰ ਨਗਰੀ ਵਿੱਚ ਗਲੀ ਨੰਬਰ 7 ਦੇ ਵਿੱਚ ਇੱਕ ਸਰਕਾਰੀ ਦੰਪਤੀ ਦੇ ਘਰ ਘੱਟੋ ਘੱਟ 5 ਲੱਖ ਦੀ ਚੋਰੀ ਕੀਤੀ ਗਈ, ਜਿਸ ਵਿੱਚ ਸੋਨਾ ਤੇ ਨਗਦੀ ਤੇ ਹੋਰ ਵੀ ਸਮਾਨ ਲੈ ਕੇ ਉਸੇ ਵੇਲੇ ਫਰਾਰ ਹੋ ਗਏ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਤੁਸੀਂ ਕਿੰਨੇ ਵਜੇ ਨਿਕਲੇ ਹੋ, ਕੀ ਕੰਮ?
ਮੈਂ 2:15 ਵਜੇ ਆਪਣੇ ਘਰ ਪਹੁੰਚਿਆ। ਘਰ ਆ ਕੇ ਜਦੋਂ ਮੈਂ ਗੇਟ ਖੋਲ੍ਹਣ ਲੱਗਿਆ ਤਾਂ ਮੈਂ ਦੇਖਿਆ ਕਿ ਗੇਟ ਦਾ ਲੋਕ ਪਹਿਲਾਂ ਹੀ ਖੁੱਲ੍ਹਿਆ ਹੋਇਆ ਸੀਗਾ। ਮੈਂ ਕਾਰ ਅੰਦਰ ਪਾਰਕ ਕਰਨ ਲੱਗਿਆ ਤਾਂ ਮੈਨੂੰ ਡਾਊਟ ਹੋਇਆ, ਮੈਂ ਕਿਹਾ ਹੋ ਸਕਦਾ ਮੇਰੇ ਵਾਈਫ ਪਹਿਲਾਂ ਆ ਗਏ ਹੋਣ। ਤੇ ਜਦੋਂ ਅੰਦਰ ਆਇਆ ਤਾਂ ਮੈਂ ਆਵਾਜ਼ ਲਗਾਈ, ਲੇਕਿਨ ਉਹਨਾਂ ਵੱਲੋਂ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਤਾਂ ਮੈਂ ਆਪਣੇ ਜਦੋਂ ਅੰਦਰ ਜਾ ਕੇ ਆਪਣੇ ਬੈੱਡਰੂਮ ਵਿੱਚ ਜਾ ਕੇ ਦੇਖਿਆ ਤਾਂ ਉਹ ਬੈੱਡਰੂਮ ਦਾ ਵਿੱਚ ਸਾਰਾ ਸਮਾਨ ਜਿਹੜਾ ਸੀਗਾ ਉਹ ਖਿਲਰਿਆ ਹੋਇਆ ਸੀਗਾ। ਔਰ ਮੈਂ ਫਿਰ ਆਪਣੀ ਵਾਈਫ ਨੂੰ ਫੋਨ ਕੀਤਾ। ਉਹਨਾਂ ਨੇ ਜਦੋਂ ਆ ਕੇ ਸਾਰਾ ਸਮਾਨ ਸਮੂਨ ਸੰਭਾਲਿਆ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਸੋਨੇ ਦੀ ਜਿਹੜੀ ਹੈ ਚੇਨਸ ਵਗੈਰਾ ਤੇ ਹੋਰ ਕਈ ਸਮਾਨ ਸੀਗਾ ਸੋਨੇ ਦਾ, ਚਾਂਦੀ ਦਾ, ਤੇ 10,000 ਰੁਪਏ ਕੈਸ਼ ਸੀਗੇ, ਉਹ ਲੈ ਕੇ।
ਕੋਈ ਸੀਸੀ ਕੈਮਰੇ ਆਸ-ਪਾਸ ਲੱਗੇ ਹੋਣ, ਕੋਈ ਪਤਾ ਲੱਗਿਆ ਹੋਵੇ?
ਸਾਡੇ ਆਪਣੇ ਘਰ ਤਾਂ ਨਹੀਂ ਲੱਗਿਆ, ਪੜੋਸ ਵਿੱਚ ਇੱਕ ਸੀਸੀ ਕੈਮਰਾ ਲੱਗਿਆ ਹੋਇਆ ਸੀਗਾ ਜੀ। ਉੱਥੋਂ ਚੈੱਕ ਕੀਤਾ, ਕੋਈ ਆਲਟੋ ਕਾਰ ਸੀਗੀ। ਤੇ ਡਾਊਟਫੁਲ ਹੈ ਤੇ ਪੁਲਿਸ ਬਾਕੀ ਜਾਂਚ ਕਰ ਰਹੀ ਹੈ।
ਇਹ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਬਾਰੇ ਕੀ ਕਹੋਗੇ ਜੀ?
ਹਾਂ, ਅੱਜ ਕੱਲ੍ਹ ਹਾਲਾਤ ਬਹੁਤ ਖਰਾਬ ਹੋ ਰਹੇ ਆ ਇਸ ਟਾਈਪ ਦੇ, ਔਰ ਮੇਰੀ ਰਿਕੁਐਸਟ ਹੈ ਪੰਜਾਬ ਪੁਲਿਸ ਨੂੰ ਕਿ ਪਲੀਜ਼ ਇਹਦੇ ਤੇ ਚੈੱਕ ਲਗਾਇਆ ਜਾਏ ਤਾਂ ਕਿ ਜਿਹੜੇ ਸਾਡੇ ਖੂਨ ਪਸੀਨੇ ਦੀ ਕਮਾਈ ਅਸੀਂ ਕਰਕੇ ਆਪਣੇ ਘਰ ਨੂੰ ਚਲਾਉਣ ਵਾਸਤੇ ਕਰਦੇ ਹਾਂ ਤਾਂ ਉਸ ਦੀ ਸੇਫਟੀ ਹੋ ਸਕੇ।
ਇਹਦੇ ਵਿੱਚ ਦੱਸੋਗੇ ਕੀ ਗੱਲ ਹੋਈ ਸੀ, ਕਿੰਨੇ ਵਜੇ ਤੁਸੀਂ ਨਿਕਲੇ ਸੀ?
ਮੈਂ ਤਾਂ 7:20 ਤੇ ਜਾਂਦੀ ਹਾਂ।
ਠੀਕ ਹੈ।
ਮੈਂ ਬਕੈਨਵਾਲ ਪ੍ਰਿੰਸੀਪਲ ਹੈਗੀ ਹਾਂ।
ਠੀਕ ਹੈ ਜੀ।
ਤਾਂ ਮੇਰੇ ਹਸਬੰਡ ਜਾਂਦੇ ਆ 7:45 ਵਜੇ।
ਠੀਕ ਹੈ।
ਤੇ ਜਦੋਂ ਇਹ 2:15 ਵਜੇ ਵਾਪਿਸ ਆਏ ਤਾਂ ਇਹਨਾਂ ਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਇਹਨਾਂ ਨੇ ਸੋਚਿਆ ਕਿ ਮੈਂ ਘਰ ਆ ਗਈ, ਮੇਰੀ ਮੀਟਿੰਗ ਵਗੈਰਾ ਕਈ ਵਾਰ ਹੁੰਦੀ ਰਹਿੰਦੀ ਹੈ। ਤਾਂ ਅੰਦਰ ਐਂਟਰ ਕਰੇ ਜਦੋਂ, ਫਿਰ ਲੋਬੀ ਦਾ ਗੇਟ ਵੀ ਖੁੱਲ੍ਹਿਆ ਹੋਇਆ ਸੀ, ਤਾਂ ਇਹਨਾਂ ਨੂੰ ਲੱਗਿਆ ਵੀ ਮੈਂ ਹੀ ਘਰ ਆਈ ਹਾਂ। ਜਦੋਂ ਮਤਲਬ ਅੰਦਰ ਵੜੇ, ਮੈਨੂੰ ਇਹਨਾਂ ਨੇ ਆਵਾਜ਼ ਲਗਾਈ ਤਾਂ ਮੈਂ ਤਾਂ ਘਰ ਹੈ ਹੀ ਨਹੀਂ ਸੀ ਜਦੋਂ, ਤਾਂ ਲਾਈਟਾਂ ਪੰਖੇ ਵਗੈਰਾ ਸਾਰੇ ਚੱਲ ਰਹੇ ਸੀ। ਫਿਰ ਮੇਨ ਬੈੱਡਰੂਮ 'ਚ ਜਦੋਂ ਗਏ ਤੇ ਸਮਾਨ ਖਿਲਰਿਆ ਪਿਆ ਸੀ, ਪਰ ਇਹਨਾਂ ਨੂੰ ਜੈਂਟਸ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਸਮਾਨ ਹੈਗਾ, ਲੇਡੀਜ਼ ਨੂੰ ਹੀ ਪਤਾ ਜ਼ਿਆਦਾ ਹੁੰਦਾ ਹੈ। ਤਾਂ ਇਹ ਫਿਰ ਸਟੋਰ 'ਚ ਜਦੋਂ ਗਏ ਤਾਂ ਉਹ ਸਾਰਾ ਕੱਪੜੇ ਔਰ ਸਾਰਾ ਸਮਾਨ ਖਿਲਰਿਆ ਪਿਆ ਸੀ, ਕਣਕ ਤੱਕ ਵੀ ਖਿਲਰੀ ਪਈ ਸੀ। ਤਾਂ ਮੈਨੂੰ ਇਹਨਾਂ ਨੇ ਫੋਨ ਕੀਤਾ, ਮੈਨੂੰ ਕਹਿੰਦੇ ਆਪਣੇ ਘਰ ਚੋਰੀ ਹੋਈ। ਮੈਂ ਬੜੀ ਹੈਰਾਨ ਹੋਈ ਵੀ ਚੋਰੀ, ਇੰਨੇ ਲੋਕ ਲੱਗਣ ਤੋਂ ਬਾਅਦ ਵੀ ਚੋਰੀ, ਔਰ ਨਾਲੇ ਸਾਡੀ ਗਲੀ ਜਿਹੜੀ ਹੈ ਉਹ ਸਾਰਾ ਚਲਦੀ ਰਹਿੰਦੀ ਹੈ।
ਤਾਂ ਫਿਰ ਉਹ ਨਾਲ ਦੇ ਪੜੋਸੀਆਂ ਘਰੇ ਜਿਹੜੇ ਕੈਮਰਾ ਲੱਗਿਆ ਸੀ, ਉੱਥੋਂ ਅਸੀਂ ਦੇਖਿਆ, ਫੁਟੇਜ ਦੇਖੇ ਤਾਂ ਪਤਾ ਲੱਗਿਆ ਵੀ ਤਿੰਨ ਚੱਕਰ ਉਹਨਾਂ ਨੇ ਲਗਾਏ, ਤੀਜੇ ਚੱਕਰ ਵਿੱਚ ਹੀ ਉਹਨਾਂ ਨੇ ਅੰਦਰ ਐਂਟਰੀ ਕਰਕੇ ਮੇਨ।
ਕਿੰਨੇ ਕੁ ਜਣੇ ਲੋਕ ਸੀਗੇ ਜਿਹੜੇ ਆਏ ਹੋਣਗੇ?
ਲੱਗ ਰਿਹਾ ਸੀ ਤਿੰਨ ਜਾਂ ਚਾਰ ਹੋਣਗੇ।
ਤਿੰਨ ਚਾਰ ਜਣੇ।
ਹਾਂ, ਇੱਕ ਤਾਂ ਮਤਲਬ ਡਰਾਈਵਰ ਸੀਟ ਤੇ ਬੈਠਾ ਹੀ ਸੀ, ਸਾਹਮਣੇ ਸਾਡੇ ਪੜੋਸ ਵਿੱਚ ਇੱਕ ਲੜਕਾ ਸੀ, ਉਹ ਪੈਨ ਲੈਣ ਜਾ ਰਿਹਾ ਸੀ। ਉਹਨੇ ਦੇਖਿਆ ਸੀ ਵੀ ਕਾਰ ਬਿਲਕੁਲ ਸਾਡੀ ਗੇਟ ਦੇ ਬਾਹਰ ਹੀ ਖੜੀ ਹੈਗੀ ਸੀ, ਤਾਂ ਉਹਨੇ ਦੇਖਿਆ ਵੀ ਇੱਕ ਆਦਮੀ ਅੰਦਰ ਐਂਟਰ ਕਰ ਰਿਹਾ ਸੀ, ਪਰ ਬੱਚੇ ਨੂੰ ਪਤਾ ਨਹੀਂ ਹੁੰਦਾ ਵੀ ਕਿਸ ਵਾਸਤੇ। ਉਹਨਾਂ ਸੋਚਿਆ ਵੀ ਸਾਡੇ ਕੋਈ ਰਿਲੇਟਿਵ ਆਏ ਹੋਏ ਨੇ, ਤਾਂ ਉਹਨਾਂ ਨੇ ਧਿਆਨ ਨਹੀਂ ਦਿੱਤਾ ਇਸ ਗੱਲ ਦਾ।
ਕੀ ਕੀ ਲੈ ਗਏ ਜੀ ਤੁਹਾਡਾ ਸਮਾਨ?
ਸਾਡੇ ਇੱਕ ਤਾਂ ਮੇਰੀ ਚੇਨ ਸੀ, ਮੈਂ 2023 ਵਿੱਚ ਮੇਰਾ ਬਰਥਡੇ ਸੀ 25 ਨਵੰਬਰ ਨੂੰ, ਉਦੋਂ ਮੈਂ ਲਈ ਸੀ, 96,000 ਦੀ ਉਦੋਂ ਸੀ। ਇੱਕ ਤਾਂ ਚੇਨ ਉਹ ਸੀ, ਇੱਕ ਚੇਨ ਮੈਂ ਲਈ ਸੀ 13 ਵਿੱਚ, ਉਹਦਾ ਤਾਂ ਮੇਰੇ ਕੋਲ ਬਿੱਲ ਵੀ ਹੈਗਾ ਹੈ। ਇਹ ਮੈਨੂੰ ਮਿਲ ਨਹੀਂ ਰਿਹਾ ਅਸਲੀ, ਟੈਨਸ਼ਨ ਵੀ ਥੋੜੀ ਬਹੁਤ ਜ਼ਿਆਦਾ ਹੈ। ਤਾਂ ਇੱਕ ਗੁੜੀਆ ਦੀ ਚੇਨ ਸੀ, ਤਾਂ ਤਿੰਨ ਤਾਂ ਚੇਨਾਂ ਹੀ ਸੀ। ਤਾਂ ਉਸ ਬਾਅਦ ਵੈਸੇ ਮੇਰੇ ਕੋਲ ਫੋਟੋਜ਼ ਹੈਗੀਆਂ ਉਹਨਾਂ ਦੀਆਂ, ਕਿਉਂਕਿ ਅਸੀਂ ਜਿਹੜਾ ਸਮਾਨ ਘਰ ਰੱਖਿਆ ਹੋਇਆ ਸੀ, ਥੋੜਾ ਬਹੁਤਾ ਫੋਟੋ ਕੀਤੀ ਹੋਈ ਸੀ। ਤਾਂ ਇੱਕ ਬਾਲੀਆਂ ਛੋਟੇ ਛੋਟੀਆਂ ਪੰਜ ਜੋੜੇ ਉਹ ਸੀ, ਇੱਕ ਬਾਲੀਆਂ ਮੇਰੇ ਸਾਈਜ਼ ਦੀਆਂ ਸੀ, ਮਤਲਬ ਮੈਂ ਪਾਉਂਦੀ ਸੀ, ਉਹ ਸੀ। ਤਾਂ ਬਾਕੀ ਟੋਟਲ 5 ਕੁ ਲੱਖ ਦੇ ਕਰੀਬ ਨੁਕਸਾਨ ਹੋਇਆ।
ਟੋਟਲ ਨੁਕਸਾਨ ਕਿੰਨੇ ਕੁ ਦਾ ਸੀ? ਪੁਲਿਸ ਤੋਂ ਸਹੀ ਸਮੇਂ ਅਨੁਸਾਰ ਆ ਗਈ ਸੀ?
ਹਾਂ, ਪੁਲਿਸ ਮੇਰੇ ਆਉਣ ਤੋਂ, ਸਕੂਲ ਆਉਣ ਤੋਂ ਪਹਿਲਾਂ ਹੀ ਇੱਥੇ ਆਈ ਹੋਈ ਖੜੀ ਸੀ। ਮੈਂ ਫੋਨ ਕਰਵਾਤਾ ਸੀ, ਤਾਂ ਜਦੋਂ ਮੈਂ ਆਈ ਤਾਂ ਉਹ ਸਾਰਾ ਕੁਝ ਕਰ ਰਹੇ ਸੀ, ਫੋਟੋਜ਼ ਵਗੈਰਾ।
ਤੁਸੀਂ ਸਰਕਾਰੀ ਟੀਚਰ ਵੀ ਹੋ, ਮੋਤਬਰ ਬੰਦੇ ਵੀ ਹੋ, ਕੀ ਕਹਿਣਾ ਚਾਹੋਗੇ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਵੀ ਦੇਖੋ, ਅਖਬਾਰ 'ਚ ਗੱਲਾਂ ਤਾਂ ਬਹੁਤ ਸੁਣਦੇ ਸੀ ਵੀ ਚੋਰੀਆਂ ਬਹੁਤ ਹੋ ਰਹੀਆਂ ਨੇ। ਪੁਲਿਸ ਵੀ ਤੇ ਦੇਖੋ ਹੈਲਪ ਵੀ ਕਰਦੀ ਹੈ, ਪਰ ਹੈਲਪ ਕਰਨ ਦਾ ਫਾਇਦਾ ਤਾਂ ਤਾਂ ਹੈ ਜੇ ਸਾਨੂੰ ਕੁਝ ਮਿਲੇ, ਤਾਂ ਅਸਲੀ ਤਾਂ ਫਾਇਦਾ ਸਾਡੀ ਹੈਲਪ ਹੋਈ ਹੈ। ਤਾਂ ਦੇਖੋ, ਚੈਕਿੰਗ ਚੱਲਦੀ ਰਹਿੰਦੀ ਹੈ ਆਸੇ-ਪਾਸੇ, ਪੁਲਿਸ ਕਾਰਵਾਈ ਵੀ ਕਰਦੀ ਹੈ, ਪਰ ਮੇਨ ਗੱਲ ਇਹ ਹੈ ਕਿ ਜੇਕਰ ਕਿਸੇ ਬੰਦੇ ਦਾ ਨੁਕਸਾਨ ਹੁੰਦਾ ਹੈ, ਜੇ ਮਿਲਦਾ ਹੀ ਨਹੀਂ, ਤਾਂ ਇਸ ਕਾਰਵਾਈ ਦਾ ਕੋਈ ਫਾਇਦਾ ਨਹੀਂ ਗਾ। ਮੇਰੀ ਸਰਕਾਰ ਨਾਲ ਔਰ ਪੰਜਾਬ ਪੁਲਿਸ ਨੂੰ ਇਹੀ ਅਪੀਲ ਹੈ ਕਿ ਸਾਡਾ ਸਮਾਨ ਸਾਨੂੰ ਮਿਲੇ। ਅਸੀਂ ਮਿਹਨਤ ਨਾਲ ਕਮਾਈ ਚੀਜ਼ਾਂ ਨੇ ਸਾਡੇ ਕੋਲ, ਔਰ ਸਾਡੇ ਦੋ ਬੇਟੀਆਂ ਬਾਹਰ ਹੀ ਪੜ੍ਹਦੀਆਂ। ਦੇਖੋ, ਸਰਵਿਸ ਅਸੀਂ ਕਰਦੇ ਹਾਂ ਤੇ ਜਾਣਾ ਤਾਂ ਪੈਣਾ ਹੀ ਹੈ।